ਆਓ ਚੱਲੀਏ ਦੋਸਤੋ। ਹਾਂਜੀ ਦੋਸਤੋ, ਕੈਮਰੇ ਦੇ ਉੱਪਰ ਪਹਿਲੀ ਵਾਰ ਤੁਹਾਨੂੰ ਮੈਂ ਦਿਖਾ ਰਿਹਾ ਤੇ ਆਪਣੇ ਜਿਹੜਾ ਕੀ ਆ ਘਰ ਦੇ ਮਾਤਾ ਜੀ, ਤੇ ਤੁਸੀਂ ਸਾਰੇ ਮੈਨੂੰ ਜਾਣਦੇ ਹੀ ਹੋ ਇੰਟਰਨੈਟ ਤੇ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਪੁੱਛਦੇ ਸੀ, ਬਾਈ ਆਇਆ ਕਿਉਂ ਨਹੀਂ ਇੰਟਰਨੈਟ ਦੇ ਉੱਪਰ? ਚਾਹੇ ਆਪਾਂ ਸਟਾਕ ਮਾਰਕੀਟ ਦੀ ਵੀਡੀਓ ਪਾਉਂਦੇ ਸੀ, ਚਾਹੇ ਅਸੀਂ ਕੋਈ ਬਲੌਗ ਪਾਉਂਦੇ ਸੀਗੇ, ਪਰ ਆਪਾਂ ਡੇਲੀ ਪਾਉਂਦੇ ਸੀਗੇ। ਪਿਛਲੇ ਦਿਨਾਂ ਤੋਂ ਆਪਾਂ ਆਏ ਨਹੀਂ। ਸੋ ਉਹਦਾ ਕਾਰਨ ਇਹ ਆ ਵੀ ਦੋਸਤੋ, ਆਪਣੀ ਮਾਤਾ ਜੀ ਦੇ ਸੱਟ ਲੱਗ ਗਈ। ਸੱਟ ਲੱਗੀ ਕਿਵੇਂ? ਮੈਂ ਪਹਿਲਾਂ ਕਿਹਾ ਵੀ ਬਜ਼ੁਰਗ ਆ ਜਿਹੜੇ, ਭੈਣਾਂ ਜ਼ਰੂਰ ਦੇਖਣ, ਖਾਸ ਕਰਕੇ ਜਿਹੜੇ ਘਰਾਂ ਦੇ ਵਿੱਚ ਰਹਿੰਦੇ ਆ। ਤੇ ਇੱਕ ਬਾਂਹ, ਗੁੱਟ, ਇੱਧਰਲਾ ਮੋਢਾ, ਇੱਧਰਲੇ ਦੋਵੇਂ ਹੱਥ ਜਿਹੜੇ ਆ ਇਹ ਕੰਮ ਨਹੀਂ ਕਰਦੇ, ਡਿੱਗ ਗਏ, ਸੱਟ ਲੱਗ ਗਿਆ। ਗੋਡੇ ਨਵੇਂ ਪਏ ਸੀਗੇ ਤੇ ਆਹ ਗੋਡਾ ਹੈ ਜਿਹੜਾ ਫਿਰ ਦੁਬਾਰਾ ਜਿਹੜਾ ਕੀ ਆ ਫ੍ਰੈਕਚਰ ਹੋਇਆ। ਹਜੇ ਇਹਦੇ 50-50 ਚਾਂਸ ਆ ਵੀ ਚੱਲੇਗਾ ਕਿ ਨਹੀਂ ਚੱਲੇਗਾ। ਤੇ ਆਪਣਾ ਕੰਮਕਾਰ ਕਰਦੇ ਸੀਗੇ ਤੇ ਬੈਠਦੇ ਸੀਗੇ, ਤੇ ਹੁਣ ਜਿਹੜਾ ਕੀ ਆ ਇਹ ਮੰਜੇ ਤੇ ਬੈਠ ਗਏ ਆ। ਸੋ ਦੋਸਤੋ, ਮੈਂ ਤੁਹਾਨੂੰ ਵੱਡੀ ਗੱਲ ਜਿਹੜੀ ਕਹਿਣ ਲੱਗਾ, ਉਹ ਕੀ ਕਹਿਣ ਲੱਗਾ, ਉਹਦੇ ਵੱਲ ਧਿਆਨ ਦਿਓ। ਜਿਹੜਾ ਕਿ ਅਸੀਂ ਘਰਾਂ ਦੇ ਵਿੱਚ ਆਪਣੇ ਮਾਰਬਲ ਲਾਇਆ ਨਾ, ਵੱਡੇ ਵੱਡੇ ਆਪਾਂ ਟਾਈਲਾਂ ਲੈ ਕੇ ਆਉਂਦੇ ਮਹਿੰਗੀਆਂ ਮਹਿੰਗੀਆਂ। ਸੋ ਸਾਡੇ ਪੁਰਾਣੇ ਘਰ ਬਹੁਤ ਚੰਗੇ ਸੀਗੇ। ਜਦੋਂ ਕੱਚੇ ਘਰ ਹੁੰਦੇ ਸੀਗੇ, ਉਸ ਵੇਲੇ ਪਾਣੀ ਡਿੱਗ ਪੈਂਦਾ ਸੀਗਾ, ਚਾਹੇ ਕੁਛ ਵੀ ਡਿੱਗਦਾ ਹੋਇਆ, ਕੋਈ ਡਿੱਗ ਵੀ ਪੈਂਦਾ, ਸੱਟ ਨਹੀਂ ਲੱਗਦੀ ਸੀ। ਇਹ ਮਾਤਾ ਕਿਤੇ ਕੋਠੇ ਤੋਂ ਨਹੀਂ ਡਿੱਗੀ, ਨਾ ਕਿਤੇ ਲਿਫਟ 'ਚੋਂ, ਕਿਤੇ ਉੱਪਰੋਂ ਹਵਾਈ ਜਹਾਜ਼ 'ਚੋਂ ਡਿੱਗੀ ਆ। ਇਹ ਕਿੱਥੋਂ ਡਿੱਗੀ ਆ? ਇੱਕ ਸਿਰਫ ਇਸ ਫਰਸ਼ ਦੇ ਉੱਪਰੋਂ ਹੀ ਇਹਦਾ ਮਾੜਾ ਜਿਹਾ ਪੈਰ ਸਲਿੱਪ ਹੋਇਆ ਤੇ ਰਾਈਟ ਹੈਂਡ ਦਾ ਗੋਡਾ ਤੇ ਲੈਫਟ ਹੈਂਡ ਦਾ ਮੋਢਾ, ਰਾਈਟ ਹੈਂਡ ਦਾ ਗੁੱਟ ਤੇ ਰਾਈਟ ਹੈਂਡ ਦੀਆਂ ਉਂਗਲੀਆਂ, ਖੱਬੇ ਹੱਥ ਦਾ ਜਿਹੜਾ ਗੁੱਟ, ਮਤਲਬ ਕਿ ਇੱਕ ਲੱਤ ਬਚੀ ਆ, ਬਾਕੀ ਸਾਰਾ ਕੁਛ ਆ ਫ੍ਰੈਕਚਰ ਹੋ ਗਿਆ। ਸੋ ਨਾ ਉੱਠਿਆ ਜਾਂਦਾ, ਨਾ ਰੋਟੀ ਤੋਂ ਵੀ ਔਖਾ ਕੰਮ, ਵਾਸ਼ਰੂਮ ਸਾਰਾ ਕੁਝ ਬੜੇ ਮੈਨੇਜ ਕਰਨਾ ਪੈਂਦਾ। ਸੋ ਇਸੇ ਕਰਕੇ ਆਪਾਂ ਜਿਹੜੀ ਕੀ ਆ ਤੁਹਾਡੇ ਦਰਸ਼ਕਾਂ ਤੋਂ ਦੂਰੀ ਬਣੀ ਹੋਈ ਸੀਗੀ। ਸੋ ਇਹ ਤੁਹਾਡੇ ਸਵਾਲ ਜਿਹੜੇ ਕਿ ਵਾਰ-ਵਾਰ ਸੁਨੇਹੇ ਆ ਰਹੇ ਸੀ, ਬਾਈ ਵੀਡੀਓ ਕਿਉਂ ਨਹੀਂ ਆ ਰਹੀ? ਸੋ ਇਸੇ ਕਰਕੇ ਆਪਾਂ ਆਪਣੀ ਮਾਤਾ ਜੀ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ ਤੇ ਤਾਂ ਹੀ ਤੁਹਾਡੇ ਤੋਂ ਆਪਾਂ ਜਿਹੜਾ ਕੀ ਆ ਇਹ ਗੈਪ ਪਿਆ ਸੀਗਾ। ਸੋ ਮੈਂ ਤੁਹਾਨੂੰ ਸਾਰੇ ਬਜ਼ੁਰਗਾਂ ਨੂੰ ਇਹੀ ਕਹਿਣਾ ਚਾਹਨਾ ਭਈ ਜਿਹੜੇ ਵੀ ਆਪਣੇ ਘਰਾਂ ਦੇ ਵਿੱਚ ਜੇਕਰ ਕੋਠੀ ਤੁਸੀਂ ਪਾਉਣ ਲੱਗੇ ਨਾ, ਉੱਥੇ ਮਾਰਬਲ ਨਾ ਲਾਇਓ ਜਾਂ ਟਾਈਲਾਂ ਨਾ ਲਾਇਓ, ਜਿਹੜਾ ਕੀ ਆ ਆਉਣ ਵਾਲੇ ਸਮੇਂ ਦੇ ਵਿੱਚ ਬੁੜਾ ਹਰੇਕ ਨੇ ਹੋਣਾ ਆ। ਸੋ ਤੁਹਾਨੂੰ ਇੱਕ ਬੂੰਦ ਪਾਣੀ ਦੀ ਵੀ ਤੁਹਾਡੇ ਕਈ ਕੁਛ ਤੁਹਾਨੂੰ ਹਸਪਤਾਲ ਦਿਖਾ ਸਕਦੀ ਆ। ਸੋ ਇਸ ਕਰਕੇ ਜਿਹੜਾ ਕੀ ਆ ਤੁਸੀਂ ਉੱਥੇ ਕੱਚਾ ਰੱਖ ਸਕਦੇ ਆ, ਘੋਲੂਆ ਪਾ ਕੇ ਸਿਰਫ ਫਰਸ਼ ਰੱਖ ਸਕਦੇ ਆ, ਜਾਂ ਸਭ ਤੋਂ ਵਧੀਆ ਬਲੋਕਸ ਆਉਂਦੇ ਆ, ਬਲੋਕ ਜਿਹੜੇ ਆ ਉਹ ਬਜ਼ੁਰਗਾਂ ਨੇ ਜਿੱਥੇ ਰਹਿਣਾ ਹੁੰਦਾ ਉਹਨਾਂ ਦੇ ਕਮਰਿਆਂ ਦੇ ਵਿੱਚ ਆਲੇ ਦੁਆਲੇ ਤੁਸੀਂ ਬਲੋਕ ਲਾਓ। ਸੋ ਪਾਣੀ ਡੁੱਲ ਜਾਏ ਜਾਂ ਕੁਛ ਹੋਰ ਵੀ ਡੁੱਲ ਗਿਆ, ਦੁੱਧ ਡੁੱਲ ਗਿਆ, ਆਪਾਂ ਬਾਅਦ 'ਚ ਸਾਫ਼ ਕਰ ਲਾਂਗੇ। ਸੋ ਇੱਦਾਂ ਨਹੀਂ ਹੈਗਾ ਵੀ ਜੇਕਰ ਡੁੱਲ ਗਿਆ ਤਾਂ ਉਹ 2 ਦਿਨ ਉੱਥੇ ਪਿਆ ਰਹੇਗਾ, ਕਿਉਂਕਿ ਦਿਖਣਾ ਨਹੀਂ ਹਨੇਰੇ ਦੇ ਵਿੱਚ। ਜੇਕਰ ਹਨੇਰਾ ਵੀ ਹੋਵੇ, ਅਚਾਨਕ ਪੈਰ ਰੱਖਿਆ ਜਾਵੇ, ਇਹ ਹਾਦਸਾ ਜਾਣੀ ਕਿ ਹੌਸਪੀਟਲ ਜਾ ਕੇ ਪਤਾ ਲੱਗਾ ਕਿ ਬਹੁਤ ਸਾਰੇ ਬਜ਼ੁਰਗਾਂ ਨਾਲ ਹੁੰਦਾ, ਕਿਉਂਕਿ ਉਹ ਏਜ ਹੀ ਐਸੀ ਹੁੰਦੀ ਹੈ, ਉਸ ਵੇਲੇ ਪਤਾ ਨਹੀਂ ਲੱਗਦਾ ਤੇ ਜਾਂ ਜਿਹੜਾ ਕੀ ਆ ਪੈਰ ਆਪਣਾ ਸੰਭਾਲਿਆ ਨਹੀਂ ਜਾਂਦਾ ਕਿਉਂਕਿ ਉਮਰ ਦੇ ਹਿਸਾਬ ਦੇ ਨਾਲ। ਸੋ ਇਸ ਕਰਕੇ ਇਹ ਬਹੁਤ ਵੱਡਾ ਜਿਹੜਾ ਕਿ ਦੁੱਖ ਹੁੰਦਾ ਇਹ ਬੁਢੇਪੇ ਦੇ ਵਿੱਚ ਜਦੋਂ ਅੰਗ ਪੈਰ ਟੁੱਟ ਜਾਵੇ। ਸੋ ਇਸੇ ਕਰਕੇ ਦੋਸਤੋ ਤੁਹਾਨੂੰ ਦੱਸਿਆ ਕਿ ਜਿਹੜੇ ਕੀ ਆ ਬੀਬੀਆਂ, ਭੈਣਾਂ, ਬਜ਼ੁਰਗ ਆ ਜਿਹੜੇ ਘਰਾਂ 'ਚ ਸਾਨੂੰ ਦੇਖਦੇ ਆ, ਸੋ ਜੇਕਰ ਤੁਸੀਂ ਮਕਾਨ ਬਾਈ ਨਵਾਂ ਪਾਉਣ ਲੱਗੇ ਹੋ ਤੇ ਬਜ਼ੁਰਗਾਂ ਲਈ ਕਮਰਾ ਉਹ ਰੱਖਿਓ ਜਿਹਦੇ ਵਿੱਚ ਤੁਸੀਂ ਬਲੋਕ ਲਾਏ ਹੋਏ ਤੇ ਜਿਹਦੇ ਵਿੱਚ ਜਾਂ ਤੁਸੀਂ ਸਿਰਫ ਔਰ ਸਿਰਫ ਘੋਲੂਆ ਪਾ ਕੇ ਸਾਦਾ ਫਰਸ਼ ਲਾਇਆ ਹੋਇਆ, ਜਿਹੜਾ ਖੜਬੜਾ ਹੋਵੇ, ਤਿਲਕਮਾ ਨਾ ਹੋਵੇ। ਸੋ ਇਸ ਕਰਕੇ ਤੁਸੀਂ ਇਹ ਤੋਂ ਸਿੱਖਿਆ ਲੈ ਸਕਦੇ ਆ। ਤੇ ਬੜਾ ਵਧੀਆ ਆਪਣਾ ਕੰਮਕਾਰ ਕਰਦੇ ਸੀ, ਘੁੰਮਦੇ ਫਿਰਦੇ ਸੀ, ਸੈਰ ਕਰਦੇ ਸੀ, ਆਪਣਾ ਕੰਮ ਵੀ ਕਰਦੇ ਸੀਗੇ। ਔਰ ਜਿੰਨੀਆਂ ਤੁਸੀਂ ਸਾਡੇ ਵੀਡੀਓ ਦੇ ਵਿੱਚ ਸਬਜ਼ੀਆਂ ਦੇਖਦੇ ਆ, ਸੋ ਉਹ ਸਬਜ਼ੀਆਂ ਦੇਖਭਾਲ ਇਹ ਮਾਤਾ ਜੀ ਕਰਦੇ ਸੀਗੇ। ਸੋ ਉੱਦਣ ਦਾ ਜਿਹੜਾ ਕੀ ਇਹ ਆਪਣਾ ਮੰਜੇ ਤੇ ਬੈਠੇ ਆ, ਸੋ ਇਸ ਗੱਲ ਦਾ ਦੁੱਖ ਆ ਬਾਈ। ਤੇ ਬਾਕੀ ਤੁਸੀਂ ਮਾਤਾ ਜੀ ਲਈ ਦੁਆ ਜ਼ਰੂਰ ਲਿਖਿਓ ਕਮੈਂਟਾਂ ਦੇ ਵਿੱਚ। ਤੇ ਅੱਜ ਦੀ ਜਿਹੜੀ ਇੰਨੀ ਕੁ ਜਾਣਕਾਰੀ ਆ, ਤੇ ਫਰਸ਼ ਆ ਜਿਹੜੇ ਉਹ ਤੁਸੀਂ ਲਾ ਲਓ ਬਾਈ, ਕੋਠੀ ਨਵੀਂ ਪਾਉਣ ਲੱਗੇ ਆ, ਉੱਤੇ ਟਾਈਲਾਂ ਨਾ ਲਾਇਓ, ਸੋਹਣੀਆਂ ਬਹੁਤ ਲੱਗਦੀਆਂ ਦੇਖਣ ਨੂੰ, ਪਰ ਇੱਦਾਂ ਦਾ ਜਦੋਂ ਕੰਮ ਪੈ ਜਾਂਦਾ। ਤੇ ਅਸੀਂ ਹੁਣ ਜਿਹੜਾ ਮਾਰਬਲ ਆ ਇੱਥੋਂ ਪੱਟਾਂਗੇ, ਅਸੀਂ ਆਹ ਮਾਰਬਲ ਆ ਸਾਰਾ ਪੱਟਾਂਗੇ ਔਰ ਪੱਟ ਕੇ ਇੱਥੇ ਫਰਸ਼ ਲਾਵਾਂਗੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।